ਫਿਰ ਕਾਰਨ ਜੀ ਵੇਚਣ ਦਾ ਕਿ ਪਸ਼ੂ ਪਸ਼ੂ?
ਪਸ਼ੂ ਵਾਧਾ ਜੀ, ਗੋਡੇ ਵਿੰਗੇ ਹੋ ਗਏ।
ਅੱਛਾ।
ਹਾਂ, ਆਪਰੇਸ਼ਨ ਕਰਾਉਣਾ ਸਮਝਦੇ ਨਹੀਂ, ਕੱਲੀ ਨੂੰਹ ਆ।
ਅੱਛਾ।
ਘਰ ਦਾ ਸਾਰਾ ਰਬਾ।
ਅੱਛਾ।
ਆ ਮੱਝ ਦੀ ਝੋਟੀ ਆ ਇਹ।
ਅੱਛਾ, ਇਹਦੀ ਝੋਟੀ ਆ ਇਹ।
ਹਾਂ, ਇਹਦੀ ਕੱਟੀ ਉਹ ਤੀਜੇ ਨੰਬਰ ਤੇ ਖੜੀ ਆ।
ਠੀਕ ਆ ਜੀ। ਠੀਕ ਆ ਜੀ। ਆ ਲੇਵੇ ਦੀ ਚੈੱਕ ਕਰ ਲਓ, ਜਮਾ ਕੋਲੋਂ ਦਿਖਾ ਦਿੰਨਾ। ਜਿਹੜੇ ਮੇਰੇ ਭਰਾ ਨੇ ਦੂਰੋਂ ਨੇੜੇ ਆਉਣਾ ਐ ਨਾ ਕੋਈ ਕਵੇ ਵੀ ਬਾਈ ਨੇ ਸਾਨੂੰ ਲੇਵਾ ਨਹੀਂ ਦਿਖਾਇਆ। ਹਾਂਜੀ ਬਾਈ ਜੀ, Ronak dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਪਿੰਡ ਖੋਖਰ ਤੋਂ, ਜ਼ਿਲ੍ਹਾ ਬਠਿੰਡਾ, ਤਹਿਸੀਲ ਆ ਗਈ ਬਾਈ ਜੀ ਮੌੜ ਮੰਡੀ। ਰਾਮਪੁਰੇ ਸ਼ਹਿਰ ਤੋਂ ਜੇ ਗੱਲ ਕਰੀਏ ਤਾਂ 10 ਕਿਲੋਮੀਟਰ ਦੀ ਦੂਰੀ ਤੇ ਵੀਰੇ ਪਿੰਡ ਆ। ਬਿਲਕੁਲ ਇੱਕ ਘਰੇਲੂ ਘਰ ਚੋਂ ਚੰਗੇ ਸੋਹਣੇ ਦੁੱਧ ਵਾਲੀ ਤੇ ਬਹੁਤ ਸੋਹਣੀ ਸੁਨੱਖੀ ਦੋਸਤੋ ਤੁਹਾਨੂੰ ਮੈਂ ਝੋਟੀ ਦਿਖਾਉਂਗਾ ਅੰਕਲ ਬਲਤੇਜ ਦੇ ਘਰੋਂ। ਕਿੰਨਵਾਂ ਸੂਆ ਗਈ, ਕਿੰਨਾ ਇਹਨੇ ਪਿਛਲੇ ਸੂਆਂ 'ਚ ਦੁੱਧ ਦਿੱਤਾ ਤੇ ਕੀ ਇਹਦਾ ਮੁੱਲ ਰਹੂ, ਸਾਰੀ ਇਨਫੋਰਮੇਸ਼ਨ ਆਪਾਂ ਮਾਲਕਾਂ ਤੋਂ ਲਵਾਂਗੇ। ਆਜੋ ਆਪਾਂ ਮਾਲਕਾਂ ਨਾਲ ਗੱਲਬਾਤ ਕਰਦੇ ਆਂ। ਇੱਕ ਵਾਰੀ ਤੁਸੀਂ ਆ ਭਾਈ ਘਰ ਦੇ ਪਸ਼ੂ ਦੇਖ ਲਓ, ਘਰ ਦਾ ਹੀ ਰਵਾਗਾ ਜਮਾ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕਿੰਨਵਾਂ ਸੂਆ ਇਹ ਆਪਣੀ ਝੋਟੀ? ਪਹਿਲਾਂ ਆਪਣਾ ਇਹ ਘਰ ਦਾ ਹੀ ਰਵਾ ਸਾਰਾ ਜੀ?
ਹਾਂਜੀ, ਘਰ ਦਾ ਸਾਰਾ ਰਬਾ।
ਅੱਛਾ।
ਆ ਮੱਝ ਦੀ ਝੋਟੀ ਆ ਇਹ।
ਅੱਛਾ, ਇਹਦੀ ਝੋਟੀ ਆ ਇਹ।
ਹਾਂ, ਇਹਦੀ ਕੱਟੀ ਉਹ ਤੀਜੇ ਨੰਬਰ ਤੇ ਖੜੀ ਆ।
ਠੀਕ ਆ ਜੀ। ਠੀਕ ਆ ਜੀ। ਆ ਹਾਂ, ਕਿੰਨਵਾਂ ਸੂਆ ਸੂੰਦੀ ਹੈ?
ਆ ਛੱਡ ਕੇ ਇੱਕ। ਦੂਜਾ ਸੂਆ ਸੂੰਦੀ ਆ ਜੀ।
ਦੂਜਾ ਸੂਆ ਸੂਣਾ।
ਹਾਂ, ਉਹ ਪਹਿਲੇ ਸੂਏ ਦੀ ਕੱਟੀ ਆ।
ਠੀਕ ਆ ਜੀ। ਤੇ ਇਹ ਆਪਣਾ ਕਿੰਨੇ ਦਿਨ ਰਹਿ ਗਏ ਜੀ ਇਹਦੇ?
ਇਹਦੇ 28 ਤਰੀਕ ਨੂੰ ਦਿਨ ਪੂਰੇ ਆ ਜੀ।
ਹਜੇ 28 ਤਰੀਕ ਨੂੰ ਦਿਨ ਪੂਰੇ ਆ।
ਹਾਂਜੀ।
ਅੱਜ ਜਿਹੜੀ ਦੋਸਤੋ ਵੀਡੀਓ ਇਹ ਬਣਾ ਰਹੇ ਆ ਆਪਾਂ 20 ਤਰੀਕ ਪਹਿਲਾ ਮਹੀਨਾ ਤੇ 2026 ਦੀ। ਅੰਕਲ ਜੀ, ਜਿਹੜਾ ਪਿਛਲੇ ਸੂਏ ਦਾ ਦੁੱਧ ਰਿਹਾ ਕਿੰਨਾ ਕੁ ਆਪਾਂ ਚੋਇਆ ਜਿਹੜਾ ਸਹੀ?
15 ਲੀਟਰ ਚੋਇਆ ਜੀ।
ਅੱਛਾ।
ਜਮਾ ਰਿਕਾਰਡ।
15 ਲੀਟਰ ਆਪਾਂ ਜਮਾ ਘਰੇ ਚੋਇਆ।
ਹਾਂ ਹਾਂ।
ਠੀਕ ਆ, ਹਜੇ ਇੱਕ ਹਫ਼ਤੇ ਦੀ ਤਕਰੀਬਨ ਕੱਚੀ ਆ ਹਨਾ?
ਹਾਂਜੀ ਹਾਂਜੀ।
ਇੱਕ ਵਾਰੀ ਆਪਣਾ ਮੋਬਾਈਲ ਨੰਬਰ ਬੋਲ।
20 ਪਲੱਸ ਕੱਢੂ ਜੀ ਆਰਾਮ ਨਾਲ।
ਐਤਕੀ ਦੇ ਦੂਗੀ 18 ਵੀ?
ਹਾਂ, 20 ਆਰਾਮ ਨਾਲ ਕੱਢੂ ਜੀ।
ਮੋਬਾਈਲ ਨੰਬਰ ਕਿੰਨਾ ਜੀ ਆਪਣਾ?
94630 ਜੀ 22061।
ਹੂੰ। ਠੀਕ ਆ, 94630 22061 ਨੰਬਰ ਆ। ਬਾਕੀ ਤੁਸੀਂ ਦੇਖੋ ਜਮਾ ਜੈਡ ਬਲੈਕ ਤੇ ਆਹ ਦੇਖੋ ਵੀਰੇ ਥਣਾ ਦਾ ਗੈਪ ਦੇਖੋ, ਜਮਾ ਕਰਮਾਂ ਵਾਲੀ ਦੇ ਨਾ ਗਿੱਠ ਗਿੱਠ ਤੇ ਥਣ ਆ। ਲੇਵੇ ਦੀ ਚੈੱਕ ਕਰ ਲਓ, ਜਮਾ ਕੋਲੋਂ ਦਿਖਾ ਦਿੰਨਾ। ਜਿਹੜੇ ਮੇਰੇ ਭਰਾ ਨੇ ਦੂਰੋਂ ਨੇੜੇ ਆਉਣਾ ਐ ਨਾ ਕੋਈ ਕਵੇ ਵੀ ਬਾਈ ਨੇ ਸਾਨੂੰ ਲੇਵਾ ਨਹੀਂ ਦਿਖਾਇਆ, ਕੋਈ ਕਾਣ ਮੇਣਾ, ਇੱਕ ਪੈਸੇ ਦਾ ਕੋਈ ਫਲਟ ਨਹੀਂ ਦੋਸਤੋ। ਘਰੇਲੂ ਜੇ ਘਰ ਚ ਆ, ਬਹੁਤ ਸੋਹਣੀ ਦੋਸਤੋ, ਟਾਵੇਂ ਟਾਵੇਂ ਘਰਾਂ ਚ ਇਹੋ ਜਿਹੀਆਂ ਵੀਰੇ ਝੋਟੀਆਂ ਨਿਕਲਦੀਆਂ। ਬਾਕੀ ਖੋਲ ਕੇ ਤੁਹਾਨੂੰ ਮੈਂ ਤੋਰ ਕੇ ਦਿਖਾ ਦੂੰ, ਮੁੱਲ ਆ ਜਿਹੜਾ ਵੀਡੀਓ ਦੇ ਵਿੱਚ ਹੀ ਕਰਵਾ ਦਾਂਗਾ। ਖੋਲ ਲਓ ਬਾਈ, ਇੱਧਰ ਨੂੰ ਤੋਰ ਦਿੰਨੇ ਆਪਾਂ। ਫਿਰ ਕਾਰਨ ਜੀ ਵੇਚਣ ਦਾ ਕਿ ਪਸ਼ੂ ਪਸ਼ੂ?
ਹੋਲਡ। ਪਸ਼ੂ ਵਾਧਾ ਜੀ, ਗੋਡੇ ਵਿੰਗੇ ਹੋ ਗਏ।
ਅੱਛਾ।
ਹਾਂ, ਆਪਰੇਸ਼ਨ ਕਰਾਉਣਾ ਸਮਝਦੇ ਨਹੀਂ, ਕੱਲੀ ਨੂੰਹ ਆ।
ਅੱਛਾ।
ਕੱਲਾ ਹੀ ਬੇਟਾ।
ਠੀਕ ਆ ਜੀ, ਠੀਕ ਆ।
ਹਾਂ, ਪਸ਼ੂ ਜ਼ਿਆਦੇ ਆ।
ਹਾਂ।
ਖੇਤੀ 60 70 ਕਿੱਲਿਆਂ ਦੀ ਆ।
ਅੱਛਾ ਜੀ, ਅੱਛਾ।
ਹਾਂ
ਭਾਈ ਬਾਬਾ ਕਹਿੰਦਾ ਗੋਡੇ ਵਿੰਗੇ ਹੋ ਗਏ ਪਸ਼ੂ ਸੰਭਾਲਦਿਆਂ ਦੇ, ਤੇ ਹੁਣ ਗੋਡਿਆਂ ਦਾ ਆਪਰੇਸ਼ਨ ਮੈਨੂੰ ਲੱਗਦਾ ਜੀ ਫਿਰ ਮੱਝ ਆਪਾਂ ਉਧਰ ਹੀ ਲਾਉਂਗੇ ਹੈ।
ਹਾਂ,
ਚਲੋ ਕਰਮਾਂ ਵਾਲੀਆਂ ਬੰਦੇ ਦੀਆਂ ਲੋੜਾਂ ਵੇਲੇ ਇਹ ਬਈ ਆ ਲੈ ਉਧਰੇ ਲਿਆਓ ਜੀ, ਉਰੇ ਉਰੇ ਨੂੰ ਲਿਆਓ।
ਇੱਧਰ ਮਗਰ ਲਿਓ, ਗਾਹਾਂ ਲੈ,
ਹਾਂ, ਆਹ ਦੇਖੋ ਦੋਸਤੋ, ਪੂਰੇ ਵਜਨ ਵਜੂਦ ਚ ਚੰਗੇ ਭਾਰੇ ਸਰੀਰ ਵਾਲੀ ਤੇ ਚੰਗੇ ਸੋਹਣੇ ਲੇਵੇ ਵਾਲੀ, ਜਮਾ ਜੈਡ ਬਲੈਕ ਮੋਹਰਾ ਚ ਪੈਂਦੀ ਆ।
ਚੱਲ ਗਾਹਾਂ ਲੈ ਜਾ।
ਹਾਂ, ਉਧਰ ਨੂੰ ਲੈ ਜਾ ਬਾਈ, ਹਾਂ ਉਧਰ ਹੀ ਘੁਮਾ ਲਾ, ਕੋਈ ਨਾ ਕੋਈ ਨਾ, ਟਿਕਾ ਨਾ।
ਜਮਾ ਆਰਾਮ ਨਾਲ ਤੋਰ ਲਾ ਮੇਰਾ ਵੀਰ।
ਠੰਡੀ ਠੰਡੀ ਆ ਜੀ ਪੂਰੀ।
ਅੱਛਾ ਜੀ।
ਹਾਂ, ਭਾਵੇਂ ਜਵਾਕ ਬੈਠੇ ਰਹਿਣ, ਦੋਨੇ ਪਾਸੇ ਬਹਿ ਜੇ ਭਾਵੇਂ ਬੰਦਾ।
ਤੇ ਚਵਾਈ? ਠੀਕ ਆ ਜੀ।
ਹਾਂ, ਕੋਈ ਪਰਵਾਹ ਨਹੀਂ।
ਤੇ ਚਵਾਈ ਦੀ ਕਿਵੇਂ ਆ ਜੀ?
ਮਹਾ ਜੀ ਪੋਲੀ ਜਮਾ, ਗੰਨੇ ਵਰਗੀ ਧਾਰ ਆ, ਜਮਾ ਪੋਲੀ ਭੂ ਕਰ ਗਈ।
ਠੀਕ ਆ। ਠੀਕ ਆ, ਠੀਕ।
3 ਮਿੰਟਾਂ 'ਚ 4 ਮਿੰਟਾਂ 'ਚ ਧਾਰ ਨਿਕਲ ਜਾਂਦੀ ਆ, ਬੰਦਾ ਚੋਣ ਵਾਲਾ ਡੋਲਿਆਂ 'ਚ ਹਿੰਮਤ ਚਾਹੀਦੀ ਆ।
ਹਾਂ, ਲਿਆ ਬਈ ਇੱਧਰ ਨੂੰ ਮੋੜ ਲਿਆ ਫਿਰ।
ਹੈ
ਲਿਆ ਲਿਆ, ਇੱਕ ਗੇੜਾ ਜਿਹਾ ਹੋਰ ਦਵਾਲਾ, ਕੋਈ ਨਹੀਂ, ਕੋਈ ਨੀ।
ਕਰਕੇ।
ਆਹ ਦੇਖੋ ਜੀ, ਲੇਵਾ ਚੈੱਕ ਕਰੋ ਕਰਮਾਂ ਵਾਲੀ ਦਾ, ਬਹੁਤ ਜ਼ਿਆਦਾ ਸੋਹਣਾ ਸੁਨੱਖਾ ਲੇਵਾ ਤੇ ਚੰਗੇ ਸੋਹਣੇ ਨਰੋਏ ਸਰੀਰ ਦੀ, ਜਮਾ ਘਰੇਲੂ ਘਰ ਚੋਂ, ਕੋਈ ਵਪਾਰ ਦਾ ਕੰਮ ਨਹੀਂ ਬਈ। ਲੈ ਚੱਲ ਬਈ, ਲੈ ਚੱਲ। ਹਾਂ, ਆਹ ਦੇਖੋ ਵੀਰੇ, ਇਹੋ ਜਿਹੇ ਹਵਾਨਿਆਂ ਵਾਲੀਆਂ ਕਿਤੇ ਕਿਤੇ ਟਾਵੇਂ ਟਾਵੇਂ ਘਰਾਂ ਚੋਂ ਬਈ ਇਹ ਪਸ਼ੂ ਨਿਕਲਦੇ ਆ। ਬੰਨ ਲਓ ਜੀ ਫਿਰ, ਕੋਈ ਨਾ, ਬੰਨ ਲਓ ਜੀ, ਬੰਨ ਲਓ। ਆਹ ਦੇਖੋ ਵੀਰੇ। ਤੇ ਫਿਰ ਆਪਾਂ ਭਾਅ ਕੀ ਕਰਦੇ ਆ ਜੀ ਇਹਦਾ?
ਭਾਅ ਜੀ ਮੁੱਲ ਕਰਾਉਣਾ ਕਿ ਇੱਕੋ ਹੀ ਦੱਸੀਏ?
ਬਸ ਮੁੱਲ ਤਾਂ ਕੀ ਕਰਨਾ ਆਪਾਂ, ਮੰਡੀ ਤਾਂ ਹੈ ਨਹੀਂ ਕੋਈ, ਇਹ ਉਹੋ ਜਿਹਾ ਮੁੱਲ ਹੀ ਕਰੋ ਵੀ ਬਸ ਆਪਾਂ ਵੇਚਣੀ ਜੀ ਇੱਥੇ ਜੇ।
ਆਪਾਂ 255 ਦੀ ਮੈਂਹ ਛੱਡ ਦਿਆਂਗੇ।
2,55,000।
ਹਾਂ,
ਠੀਕ ਆ ਜੀ, ਠੀਕ ਹੈ। 2 ਲੱਖ ਤੇ ਦੋਸਤੋ 55,000 ਦੀ ਕਹਿੰਦੇ ਛੱਡ ਦਾਂਗੇ। ਮੁੱਲ ਕਰਾਉਣ ਨੂੰ ਅਗਲਾ ਹਨਾ, ਹਾਂ, ਮੁੱਲ ਨੂੰ ਤਾਂ ਭਾਈ ਕਿੰਨਾ ਮਰਜ਼ੀ ਕਰਾ ਲਿਓ, ਚੀਜ਼ ਦਾ ਮਾਲਕ ਮੁੱਲ ਮੰਗਦੇ ਆ, ਕੋਈ ਐਂ ਤਾਂ ਹੈ ਨਹੀਂ ਕੋਈ ਫਾਲਟ ਹੋਊ, ਕੋਈ ਚੀਜ਼ 'ਚ ਕੋਈ ਕਮੀ ਪਿੱਛੇ ਹੋਊ।
3 ਕਰਾ ਲਓ ਭਾਵੇਂ। ਹਾਂ ਹਾਂ,
ਬਹੁਤ ਜ਼ਿਆਦਾ ਸੋਹਣੀ ਸੁਨੱਖੀ ਆ, ਚੰਗੇ ਭਾਰੇ ਨਰੋਏ ਸਰੀਰ ਦੀ ਮੱਝ ਆ ਵੀਰੇ। ਸੋ ਜਿਹੜੇ ਵੀ ਮੇਰੇ ਭਰਾ ਨੂੰ ਫਿੱਟ ਆਊ, ਨੰਬਰ ਹੇਠਾਂ ਚੱਲੀ ਜਾਂਦਾ। ਪਿੰਡ ਖੋਖਰ, ਜ਼ਿਲ੍ਹਾ ਬਠਿੰਡਾ, ਮੌੜ ਮੰਡੀ ਤਹਿਸੀਲ ਵੀਰੇ, ਨਾਲ ਮੰਡੀ ਕਲਾਂ ਰਹਿ ਗਿਆ ਤੇ ਇੱਧਰ ਆਪਣਾ ਚੌਕ ਹੈ ਹਨਾ, ਇਹਨਾਂ ਦੋਨਾਂ ਪਿੰਡਾਂ ਦੇ ਵਿਚਾਲੇ ਆ।
ਹਾਂਜੀ।
ਸੋ ਜਿਹੜੇ ਵੀ ਮੇਰੇ ਭਰਾ ਨੂੰ ਫਿੱਟ ਆਉਂਦੀ ਆ, ਕਰ ਲਿਓ ਜੀ ਸੰਪਰਕ। ਵੀਡੀਓ ਦੇਖਣ ਲਈ ਦੋਸਤੋ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਭਰਾਵਾਂ ਨੂੰ।